ਲਾ, ਬੰਦ ਕਰ ਲੈ ਇਹਨੂੰ। ਕਿੰਨੀ ਉਮਰ ਆ ਪੁੱਤ ਤੇਰੀ?
ਅਠਾਰਾਂ ਸਾਲ।
ਹੈ?
ਅਠਾਰਾਂ ਸਾਲ।
ਲਾਇਸੈਂਸ ਬਣਿਆ ਤੇਰਾ?
ਨਹੀਂ।
ਨਹੀਂ ਬਣਿਆ ਨਾ? ਤੇ ਉੱਤੇ ਦੀ ਤੂੰ ਫੋਨ ਲਾ ਕੇ ਕੰਨ ਨੂੰ ਆ ਰਿਹਾ, ਇਹ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ?
ਗਲਤ ਕਰ।
ਗਲਤ ਕਰ ਰਿਹਾ। ਆਹ ਜਿਹੜਾ ਤੂੰ ਫੋਨ ਚਲਾਉਂਦਾ ਉਹਨਾਂ ਕੰਨ ਨੂੰ ਲੱਗਿਆ ਹੋਇਆ, ਇਹ ਚੁਰਸਤੇ ਦੇ ਵਿੱਚ ਲੰਘ ਰਿਹਾ, ਜੇ ਕੋਈ ਉਧਰੋਂ ਗੱਡੀ ਨੇ ਆ ਕੇ ਤੈਨੂੰ ਹਿੱਟ ਕਰਤਾ ਫੇਰ?
ਐਕਸੀਡੈਂਟ।
ਐਕਸੀਡੈਂਟ ਹੋ ਜਾਊਗਾ ਨਾ। ਤੇ ਉਸ ਤੋਂ ਬਾਅਦ ਤੇਰੇ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਪੰਜ ਹਜ਼ਾਰ ਰੁਪਏ ਦਾ ਤੇਰਾ ਚਲਾਨ ਆ, ਠੀਕ ਹੈ? ਫੋਨ ਨੂੰ ਯੂਜ਼ ਕਰ ਰਿਹਾ ਤੂੰ, ਪੰਜ ਹਜ਼ਾਰ ਦਾ ਇਹ ਹੋ ਗਿਆ, ਦਸ ਹਜ਼ਾਰ ਦਾ ਚਲਾਨ ਤੇਰਾ ਸਿੱਧਾ ਬਣ ਰਿਹਾ। ਜਿਸ ਤਰ੍ਹਾਂ ਇਹ ਬੱਚੇ ਫੋਨ ਨੂੰ ਯੂਜ਼ ਕਰਦੇ ਆ ਰਹੇ ਸੀਗੇ, ਐਸੇ ਤਰ੍ਹਾਂ ਹੋਰ ਵੀ ਬੱਚੇ ਨੇ ਜਿਹੜੇ ਅਹ, ਐਕਟਿਵਾ ਜਾਂ ਮੋਟਰਸਾਈਕਲ ਦੇ ਉੱਤੇ ਫੋਨ ਯੂਜ਼ ਕਰਦੇ ਨੇ, ਜਿਹੜੇ ਕਿ ਬਹੁਤ ਹੀ ਗਲਤ ਹੈ, ਕਿਉਂਕਿ ਇਹ ਚੁਰਸਤੇ ਦੇ ਵਿੱਚ ਜਿਸ ਤਰ੍ਹਾਂ ਲੰਘ ਰਹੇ ਨੇ, ਉਧਰੋਂ ਕੋਈ ਗੱਡੀ ਆ ਕੇ ਜਾਂ ਕੋਈ ਹੋਰ ਵੱਡਾ ਵਹੀਕਲ ਆ ਕੇ ਵੀ ਇਹਨਾਂ ਨੂੰ ਹਿੱਟ ਕਰ ਸਕਦਾ, ਕਿਉਂਕਿ ਜਦੋਂ ਵੀ ਵਹੀਕਲ ਬੰਦਾ ਚਲਾਉਂਦਾ ਤਾਂ ਜਿਹੜਾ ਫੋਨ ਹੈ ਉਹ ਬੰਦੇ ਦਾ ਧਿਆਨ ਆਪਣੇ ਵੱਲ ਖਿੱਚ ਲੈਂਦਾ, ਜਿਸ ਨਾਲ ਹਾਦਸਾ ਹੋ ਜਾਂਦਾ। ਅੱਗੇ ਤੋਂ ਬੱਚਾ ਇਹ ਕੰਮ ਨਹੀਂ ਕਰਨਾ, ਠੀਕ ਹੈ? ਆ ਫੜ ਫੋਨ, ਠੀਕ ਹੈ? ਜਿੰਨਾ ਚਿਰ ਤੁਹਾਡਾ ਲਾਇਸੈਂਸ ਨਹੀਂ ਬਣਦਾ ਤੇ ਐਕਟਿਵਾ ਵੀ ਨਹੀਂ ਚਲਾਉਣੀ।